ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਵਰੰਟ ਕਬਜ਼ੇ ਨੂੰ ਲੈ ਕੇ ਤੁਹਾਡਾ ਉਪਰਾਲਾ ਕੀਤਾ ਜਾ ਰਿਹਾ ਰੋਕਣ ਲਈ ਜੀ?
ਇਹ ਜੋ ਇੱਥੋਂ ਦਾ ਵਰੰਟ ਕਬਜ਼ਾ, ਇਹ ਜਿਹੜੀ ਆਪਾਂ ਜ਼ਮੀਨ ਤੇ ਖੜੇ ਆ, ਇਹ ਸੰਘੇੜਿਆ ਚ ਜ਼ੀਰੋ ਪੁਆਇੰਟ ਵਾਲੀ ਸਾਈਡ ਆ।
ਹੂੰ ਹੂੰ
ਸੋਲਾਂ ਏਕੜ ਇਹ ਜ਼ਮੀਨ ਆ, ਜੋ ਕਿ ਇਹ ਜ਼ਮੀਨ ਪਟੇ ਤੇ ਆ।
ਹਾਂਜੀ।
ਜੋ ਕਿ ਇਹ ਜ਼ਮੀਨ ਦੇ ਕੋਈ ਠਾਕਰ ਦੁਆਰਾ ਪੰਜ ਬੀੜੀ ਇਹ ਡੇਰਾ ਗਾ ਬਰਨਾਲੇ,
ਹੂੰ
ਉਹਦੀ ਜ਼ਮੀਨ ਆ ਇਹ। ਜੋ ਇੱਥੋਂ ਦੇ ਕਾਸ਼ਤਕਾਰ ਆ ਬਾਣੀਏ ਪ੍ਰਕਾਸ਼ ਚੰਦ ਪੁੱਤਰ ਰੋਸ਼ਨ ਲਾਲ, ਰਵਿੰਦਰ ਕੁਮਾਰ ਪੁੱਤਰ ਪ੍ਰਕਾਸ਼ ਚੰਦ ਤੇ ਵਿਨੋਦ ਕੁਮਾਰ ਪੁੱਤਰ ਪ੍ਰਕਾਸ਼ ਚੰਦ, ਉਹ ਲਗਾਤਾਰ ਪੰਦਰਾਂ ਵੀਹ ਸਾਲ ਤੋਂ ਇੱਥੋਂ ਦਾ ਜੋ ਕਿਸਾਨ ਆ ਦਰਸ਼ਨ ਸਿੰਘ ਬੀਕੇ ਉਗਰਾਹਾਂ, ਪਿੰਡ ਕਮੇਟੀ ਦਾ ਪ੍ਰਧਾਨ ਵੀ ਆ ਸੰਘੇੜਾ ਦਾ, ਉਹਨਾਂ ਕੋਲ ਠੇਕੇ ਤੇ ਆ, ਲਗਾਤਾਰ ਠੇਕਾ ਦਿੰਦੇ ਆ ਰਹੇ ਆ।
ਹਾਂਜੀ
ਹੁਣ ਵੀ ਠੇਕਾ ਦਿੱਤਾ ਵਾ ਛੇ ਮਹੀਨਿਆਂ ਦਾ। ਤੇ ਇੱਥੋਂ ਦੀ ਜੋ ਦੂਜੀ ਧਿਰ ਆ ਡੇਰੇ ਵਾਲੀ, ਠਾਕਰ ਦਵਾਸ ਦੁਆਰੇ ਵਾਲੀ, ਉਹ ਵਰੰਟ ਕਬਜ਼ਾ ਲੈ ਕੇ ਆਈ ਆ। ਤੇ ਸਾਡੀ ਇਹੀ ਹੈ ਇਹਨਾਂ ਨੂੰ ਗੱਲ, ਪਹਿਲਾਂ ਵੀ ਆਏ ਇੱਕ ਵਾਰ, ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਜਥੇਬੰਦੀ ਦਾ ਵੀ ਤਹਈਆ ਇਹ ਪ੍ਰਣ ਕੀਤਾ ਵਾ ਵੀ ਝੋਨਾ ਅਸੀਂ ਹਰ ਹਾਲਤ ਵੱਢਾਂਗੇ, ਜੋ ਸਾਡਾ ਝੋਨਾ ਗਾ ਅਸੀਂ ਝੋਨੇ 'ਚ ਪੈਰ ਨਹੀਂ ਪਾਉਣ ਦਿੰਦੇ। ਉਦੋਂ ਬਾਅਦ ਜਦੋਂ ਸਾਡਾ ਝੋਨਾ ਵੱਢਿਆ ਗਿਆ ਤਾਂ ਜੋ ਇੱਥੇ ਕਿਸੇ ਨੇ ਵੀ ਕਬਜ਼ਾ ਕਰਨਾ ਇਹਨਾਂ ਦੋਨੇ ਧਿਰਾਂ 'ਚ ਆਪਸ ਵਿੱਚ ਜਿਵੇਂ ਮਰਜ਼ੀ ਨਿਬੜਨ, ਅਸੀਂ ਇੱਥੇ ਨਹੀਂ ਆਵਾਂਗੇ। ਨਾ ਇਹ ਸਾਡਾ ਜੋ ਕਿ ਪਿੰਡ ਕਮੇਟੀ ਦਾ ਪ੍ਰਧਾਨ ਆ ਪਰਿਵਾਰ ਆ ਦਰਸ਼ਨ ਸਿੰਘ, ਨਾ ਉਹ ਸ਼ਾਮਲ ਹੋਵੇ ਤੇ ਨਾ ਅਸੀਂ ਜਥੇਬੰਦੀ ਸ਼ਾਮਲ ਹੋਈਏ। ਜਿਹਨੇ ਕਬਜ਼ਾ ਕਰਨਾ ਹੁੰਦਾ ਕਰੇ, ਤੇ ਸਾਡਾ ਝੋਨੇ ਦਾ ਮਕਸਦ ਆ, ਝੋਨਾ ਅਸੀਂ ਹਰ ਹਾਲਤ ਵੱਢਾਂਗੇ। ਤੇ ਅੱਜ ਵੀ ਪ੍ਰਸ਼ਾਸਨ ਨੂੰ ਕਿਹਾ।
ਅੱਛਾ, ਜਿਵੇਂ ਅ, ਕਿਸਾਨ ਨੂੰ ਇਹਦੇ ਬਾਰੇ ਪਹਿਲਾਂ ਕੋਈ ਨੌਲੇਜ ਨਹੀਂ, ਕੋਈ ਅ, ਮਤਲਬ ਦ- ਦੱਸਿਆ ਗਿਆ ਜੀ?
ਕਿਸਾਨ ਨੂੰ ਕਿਸਾਨ ਨੂੰ ਜੋ ਕਿ ਇਹ ਠਾਕਰ ਦੁਆਰੇ ਵਾਲੇ ਨੇ, ਨਾ ਤਾਂ ਕੋਈ ਉਹਨਾਂ ਨੇ ਇਤਲਾਹ ਕੀਤੀ ਆ, ਨਾ ਕੋਈ ਜਿਹੜੇ ਪ੍ਰਕਾਸ਼ ਚੰਦ ਆ, ਨਾ ਕੋਈ ਉਹਨਾਂ ਨੇ ਇਤਲਾਹ ਕੀਤੀ ਆ।
ਹੂੰ ਹੂੰ
ਕਿਉਂਕਿ ਅੱਜ ਦਾ ਜੋ ਦੌਰ ਚੱਲਦਾ ਗਾ, ਉਹ ਬਹੁਤ ਘੱਟ ਚੇਤਨ ਲੋਕ ਨੇ ਜੋ ਸਮਝਦੇ ਨੇ ਇਹਨਾਂ ਦੀਆਂ ਪਾਲਿਸੀਆਂ ਨੀਤੀਆਂ।
ਹੂੰ।
ਅਸੀਂ ਤਾਂ ਡੇ- ਡੇਰੇ ਵਾਲਿਆਂ ਨੂੰ ਕਾਰਪੋਰੇਟ ਹੀ ਕਹਿੰਦੇ ਆ, ਜੋ ਕਿ ਲੋਕਾਂ ਦੀਆਂ ਹੜੱਪਾਂ ਹੜੱਪੀ ਬੈਠੇ ਜ਼ਮੀਨਾਂ ਵੱਡੀ ਪੱਧਰ ਤੇ। ਉੱਧਰ ਬਿਆਸ ਵਾਲੇ ਆ, ਕੋਈ ਸਰਸੇ ਵਾਲੇ ਆ, ਕੋਈ ਇਹ ਨਿੱਕੇ ਕਾਰਪੋਰੇਟ ਨੇ, ਜ਼ਮੀਨਾਂ ਲੋਕਾਂ ਦੀਆਂ ਧੜਾ ਧੜ ਇਹ ਦੱਬੀ ਬੈਠੇ ਨੇ, ਮਾਲਕ ਕਹਾਉਂਦੇ ਨੇ।
ਹੂੰ। ਹਾਂਜੀ।
ਸਰਕਾਰ ਨੂੰ ਅਸੀਂ ਕਹਿੰਦੇ ਹਾਂ ਵੀ ਇਹ ਲੋਕਾਂ ਨੂੰ ਜਿਹੜੇ ਕੋਈ ਬੇਜ਼ਮੀਨੇ ਨੇ, ਛੋਟੇ ਕਿਸਾਨ ਆ, ਕੋਈ ਮਜ਼ਦੂਰ ਆ, ਉਹਨਾਂ 'ਚ ਵੰਡਣੀ ਚਾਹੀਦੀ ਹੈ ਇਹ ਜ਼ਮੀਨ। ਲੜਾਈ ਆ ਸਾਡੀ ਤਾਂ ਵੀ ਇਹੋ ਜੋ ਇਹਨਾਂ ਨੂੰ ਪਤਾ ਨਹੀਂ ਸੀ, ਜੇ ਇਹਨਾਂ ਨੂੰ ਚੇਤਨ ਕੀਤਾ ਹੁੰਦਾ ਜਾਂ ਕੋਈ ਠਾਕਰ ਦੁਆਰੇ ਵਾਲਿਆਂ ਦਾ ਜਾਂ ਕੋਈ ਉਹ ਦੂਸਰੀ ਧਿਰ ਦਾ ਪ੍ਰਕਾਸ਼ ਚੰਦ ਦਾ, ਤਾਂ ਇੱਥੋਂ ਅਸੀਂ ਵੀ ਕਹਿੰਦੇ ਇਹਨੂੰ ਸਲਾਹ ਹੁੰਦੀ ਸਾਡੀ ਵੀ ਭਰਾਵਾ ਆਪਾਂ ਇਹ ਜ਼ਮੀਨ ਨਾ ਲੈ ਠੇਕੇ ਤੇ, ਕਿਉਂਕਿ ਰੌਲੇ ਵਾਲੀ ਜ਼ਮੀਨ ਆ।
ਹੂੰ।
ਕਿਉਂਕਿ ਹਰੇਕ ਨੂੰ ਲਾਲਚ ਆ, ਉਹ ਪ੍ਰਕਾਸ਼ ਚੰਦ ਨੂੰ ਵੀ ਲਾਲਚ ਸੀ ਵੀ ਮੈਨੂੰ ਠੇਕਾ ਹੁੰਦਾਗਾ, ਗਾਹਾਂ ਕੋਈ ਗੱਲਬਾਤ ਹੋਊਗੀ ਜਿਹੋ ਜਿਹੀ ਹੋਊ ਆਪੇ ਨਿਬੜ ਲੈਣਗੇ, ਉਹ ਪਾਸੇ ਆ। ਤੇ ਸਾਡਾ ਵੀ ਫੈਸਲਾ ਗਾ ਵੀ ਇਹ ਝੋਨਾ ਅਸੀਂ ਹਰ ਹਾਲਤ ਵੱਢਾਂਗੇ।
ਲਾਸਟ ਤੇ ਮੰਗ ਕੀ ਹੈ ਤੁਹਾਡੀ ਜੀ?
ਮੰਗ ਇਹੀ ਆ ਵੀ ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਝੋਨਾ ਅਸੀਂ ਵੱਢਾਂਗੇ। ਪ੍ਰਸ਼ਾਸਨ ਨੂੰ ਵੀ ਕਹਿਤਾ ਵੀ ਜੇ ਅਸੀਂ ਇਹਦੇ ਲਈ ਸਾਨੂੰ ਕੁਰਬਾਨੀ ਕਿੱਡੀ ਦੇਣੀ ਪਏ, ਚਾਹੇ ਸਾਡੇ ਸਿਰ ਲੱਗ ਜਾਣ, ਜੇ ਉਹ ਪ੍ਰਸ਼ਾਸਨ ਨਹੀਂ ਮੰਨੂਗਾ, ਉਹ ਪਰਿਵਾਰ ਨਹੀਂ ਮੰਨੂ ਠਾਕੁਰ ਦੁਆਰੇ ਵਾਲੇ, ਫਿਰ ਅਸੀਂ ਖੜ੍ਹੇ ਹਾਂ, ਤਿਆਰ ਹਾਂ, ਜੋ ਸਾਡੀ ਜ਼ਿੰਦਗੀ ਲੈਣੀ ਤਾਂ ਲੈ ਸਕਦੇ ਆ।
ਕਿੰਨੀ ਜ਼ਮੀਨ ਹੈ ਸਾਰੀ ਜੀ?
ਇਹ ਸੋਲਾਂ ਏਕੜ।
ਠੀਕ ਹੈ ਸਰ, ਕੀ ਕਹਿਣਾ ਚਾਹੋਗੇ ਜ਼ਮੀਨ ਦੇ ਮਸਲੇ ਲਈ ਜੀ?
ਅੱਜ ਜਿਹੜਾ ਇਹ ਜ਼ਮੀਨ ਦਾ ਮਸਲਾ ਸੰਘੇੜੇ ਦਾ, ਸਰਦਾਰ ਦਰਸ਼ਨ ਸਿੰਘ ਲੰਮੇ ਸਮੇਂ ਤੋਂ ਜਿਹੜੇ ਕਾਸ਼ਤਕਾਰ ਨੇ ਇੱਥੇ ਬਾਣੀਏ, ਉਹਨਾਂ ਤੋਂ ਇਹ ਠੇਕੇ ਤੇ ਲੈਂਦੇ ਤੁਰੇ ਆ ਰਹੇ ਨੇ। ਠੇਕੇ ਤੇ ਲੈ ਕੇ ਝੋਨੇ ਦਾ ਜਿਹੜਾ ਠੇਕਾ ਸੀ ਉਹਨਾਂ ਨੂੰ ਅਦਾ ਕੀਤਾ ਹੋਇਆ ਤੇ ਹੁਣ ਇਹਨਾਂ ਦਾ ਝੋਨਾ ਜਿਹੜਾ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਆ, ਬਿਲਕੁਲ ਦਸ ਪੰਦਰਾਂ ਦਿਨਾਂ ਤੱਕ ਪੱਕਣ ਵਾਲੀ ਆ, ਉਹਦੇ ਤੇ ਵਰੰਟ ਕਬਜ਼ਾ ਜਿਹੜਾ ਆਇਆ, ਲੰਮੇ ਸਮੇਂ ਤੋਂ ਇਹਨਾਂ ਕੋਲੇ ਠੇਕੇ ਤੇ ਸੀ, ਇਹਨਾਂ ਨੂੰ ਕੋਈ ਪਤਾ ਨਹੀਂ ਸੀ ਵੀ ਇਹ ਇਹਨਾਂ ਦਾ ਕੋਈ ਕੇਸ ਚੱਲਦਾ। ਵਰੰਟ ਕਬਜ਼ਾ ਹਾਈ ਕੋਰਟ ਵੱਲੋਂ ਆਇਆ, ਪਰ ਜਦੋਂ ਅਪ੍ਰੈਲ ਦੇ ਵਿੱਚ ਅਸੀਂ ਇੱਕ ਸਾਲ ਲਈ ਠੇਕੇ ਤੇ ਜ਼ਮੀਨ ਲੈਂਦੇ ਹਾਂ, ਜੇ ਇਹਨਾਂ ਦਾ ਵਰੰਟ ਕਬਜ਼ਾ ਆਇਆ ਸੀ, ਇਹਨਾਂ ਨੇ ਆਰਡਰ ਦੀ ਕਾਪੀ ਇਹਨਾਂ ਨੂੰ ਦੇਣੀ ਸੀ, ਦਿਖਾਉਣੀ ਸੀ, ਤਾਂ ਬਣਦਾ ਸੀ ਠੇਕਾ ਇਹ ਹੋ ਸਕਦਾ ਆਰਡਰ ਦੀ ਕਾਪੀ ਦੇ ਕੇ ਠੇਕਾ ਵੀ ਇਹਨਾਂ ਨੂੰ ਦੇ ਦਿੰਦੇ, ਪਰ ਉਹਨਾਂ ਨੇ ਇਹਨਾਂ ਨੂੰ ਇਸ ਗੱਲ ਦਾ ਕੋਈ ਸੂਚਿਤ ਨਹੀਂ ਕੀਤਾ ਤੇ ਜਿਹਦੇ ਕਰਕੇ ਉਹ ਕਾਸ਼ਤਕਾਰ ਠੇਕਾ ਇਹਨਾਂ ਤੋਂ ਲੈ ਚੁੱਕੇ ਨੇ। ਤੇ ਇਹਦਾ ਹੁਣ ਸਾਡਾ ਤਾਂ ਇਹੀ ਮਸਲਾ ਵੀ ਜਿਹੜਾ ਪੁੱਤਾਂ ਵਾਂਗੂ ਪਾਲਿਆ ਹੋਇਆ ਝੋਨਾ ਇਹ ਦਰਸ਼ਨ ਸਿੰਘ ਹੀ ਕੱਟੂਗਾ ਤੇ ਉਸ ਤੋਂ ਬਾਅਦ ਇਹ ਦੋਨੇ ਧਿਰਾਂ ਆਪਦਾ ਫੈਸਲਾ ਕਰ ਲੈਣ, ਕਿਹਦੀ ਮਾਲਕੀ ਆ, ਕਿਹਨੇ ਕਬਜ਼ਾ ਕਰਨਾ, ਕਿਹਨੇ ਨਹੀਂ ਕਰਨਾ। ਇਹਦੇ 'ਚ ਸਾਡਾ ਉਗਰਾਹਾਂ ਜਥੇਬੰਦੀ ਦਾ ਕੋਈ ਲਾਗਾ ਦੇਗਾ ਨਹੀਂ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਨਰਲ ਸਕੱਤਰ ਬਲਾਕ ਮਹਿਲ ਕਲਾਂ, ਇਹ ਸਾਡੀ ਟੀਮ ਨੇ ਫੈਸਲਾ ਕੀਤਾ, ਸਟੇਜ ਤੋਂ ਵੀ ਅਨਾਉਂਸ ਕੀਤਾ, ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਆ। ਜਿੱਥੇ ਅਸੀਂ ਅੱਜ ਇਹੋ ਜਿਹੇ ਵਰੰਟ ਕਬਜ਼ਿਆਂ ਤੇ ਆ ਰਹੇ ਹਾਂ ਤਾਂ ਉਧਰ ਦੂਜੇ ਪਾਸੇ ਜਿਹੜੀ ਆਫਤ ਆਈ ਹੋਈ ਸੀ, ਸਾਡੀਆਂ ਸਾਰੀਆਂ ਟੀਮਾਂ ਵੱਡੇ ਪੱਧਰ ਤੇ ਪਿੰਡਾਂ ਦੇ ਵਿੱਚੋਂ ਫੰਡ ਇਕੱਠਾ ਕਰਕੇ ਉਹਨਾਂ ਪੀੜਤ ਪਰਿਵਾਰਾਂ ਲਈ ਉਧਰ ਨੂੰ ਤਹੱਈਆ ਕੀਤਾ ਹੋਇਆ। ਅਸੀਂ ਵੱਡੇ ਪੱਧਰ ਤੇ ਕਣਕ, ਤੂੜੀ ਤੇ ਮਾਇਆ ਇਕੱਠੀ ਕਰਕੇ ਉਹਨਾਂ ਪੀੜਤ ਪਰਿਵਾਰਾਂ ਦੀ ਜਿਹੜੀ ਜ਼ਮੀਨ ਆ, ਜਿਹੜੀ ਇੱਥੋਂ ਦੀਆਂ ਹਕੂਮਤਾਂ ਵੱਲੋਂ, ਇੱਥੋਂ ਦੇ ਹਾਕਮਾਂ ਵੱਲੋਂ ਜਾਣਬੁੱਝ ਕੇ ਪਾਣੀ ਨੂੰ ਬੰਬ ਬਣਾ ਕੇ ਲਗਾਤਾਰ ਡੈਮਾਂ 'ਚੋਂ ਪਾਣੀ ਛੱਡ ਕੇ ਚਾਰ ਲੱਖ ਹੈਕਟੇਅਰ ਜ਼ਮੀਨ ਦਾ ਨੁਕਸਾਨ ਕੀਤਾ, ਉਹਨਾਂ ਦਾ ਝੋਨਾ ਬਰਬਾਦ ਕੀਤਾ, ਉਹਨਾਂ ਦੇ ਲਈ ਅਸੀਂ ਵੱਡੇ ਪੱਧਰ ਤੇ ਰਾਸ਼ਨ ਆ ਜਿਹੜਾ ਉਹ ਇਕੱਠਾ ਕਰਕੇ ਉਹਨਾਂ ਲਈ ਜਾ ਰਹੇ ਹਾਂ ਤੇ ਸਾਡੀਆਂ ਸਾਰੀਆਂ ਟੀਮਾਂ ਉੱਧਰ ਲੱਗੀਆਂ ਹੋਈਆਂ ਨੇ। ਪਰ ਇੱਧਰੋਂ ਪ੍ਰਸ਼ਾਸਨ ਆ ਜਿਹੜਾ ਜਾਣਬੁੱਝ ਕੇ ਇਹੋ ਜਿਹੇ ਮਸਲੇ ਲੈ ਕੇ ਆ ਰਿਹਾ। ਇਹ ਗੱਲਾਂ ਸਾਰੀਆਂ ਮੇਜ਼ਾਂ ਤੇ ਬਹਿ ਕੇ ਵੀ ਹੋ ਸਕਦੀਆਂ। ਅਸੀਂ ਕਿਸੇ ਵੀ ਹਾਲਤ ਦੇ ਵਿੱਚ ਮਤਲਬ ਇਹ ਜ਼ਮੀਨ ਤੇ ਕਬਜ਼ਾ ਨਹੀਂ ਕਰਨਾ ਚਾਹੁੰਦੇ। ਅਸੀਂ ਸਿਰਫ ਝੋਨਾ ਜਿਹੜਾ ਬੀਜਿਆ ਹੋਇਆ, ਪੁੱਤਾਂ ਵਾਂਗੂ ਪਾਲੀ ਹੋਈ ਫਸਲ ਆ ਸਰਦਾਰ ਦਰਸ਼ਨ ਸਿੰਘ ਦੀ, ਉਹ ਇਹ ਆਪਦਾ ਝੋਨਾ ਵੱਢ ਲੂ, ਉਦੋਂ ਬਾਅਦ ਇਹ ਆਪਦਾ ਫੈਸਲਾ ਕਰ ਲੈਣ ਦੋਨੋਂ ਪਾਰਟੀਆਂ, ਕਿਹਨੇ ਕਬਜ਼ਾ ਕਰਨਾ ਕਿਹਨੇ ਨਹੀਂ ਕਰਨਾ, ਸਾਡਾ ਇਹਦੇ ਵਿੱਚ ਕੋਈ ਲਾਗਾ ਦੇਗਾ ਨਹੀਂ ਹੋਊਗਾ।